ਅੱਜ ਕੱਲ੍ਹ ਬੱਚਿਆਂ ਨੂੰ ਜੇ ਕਹੀਏ ਤਾਂ ਹੋਰ ਜੋ ਤਿਉਹਾਰ ਨੇ, ਕ੍ਰਿਸਮਸ ਹੋ ਗਈ ਜਾਂ ਫਿਰ ਦੀਵਾਲੀ ਹੋ ਗਈ, ਇਹਨਾਂ ਬਾਰੇ ਬੱਚਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਹੂੰ
ਪਰ ਜੋ ਸਾਡੀ ਫਸਟ ਬੁੱਕ ਸੀ, that was Gurpurab ਮੁਬਾਰਕ, ਤੇ ਜੇ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਅੱਜ ਕੱਲ੍ਹ ਨਹੀਂ ਪਤਾ।
ਹੂੰ ਤੁਹਾਨੂੰ ਨਹੀਂ ਲੱਗਦਾ ਕਿ ਜੇ ਅਸੀਂ ਇਹ ਕਾਮਿਕ ਛਾਪਣ ਦੀ ਜਗ੍ਹਾ ਕੋਈ ਵੀਡੀਓ ਬਣਾ ਕੇ YouTube ਤੇ ਜਾਂ ਫਿਰ ਹੋਰ ਕਿਸੇ ਮਾਧਿਅਮ ਤੇ ਪਾ ਦਿੰਦੇ ਤੇ ਉਹ ਜ਼ਿਆਦਾ ਇਫੈਕਟਿਵ ਰਹਿਣਾ ਸੀ?
ਸਾਨੂੰ ਫੀਡਬੈਕ ਐਸੀ ਆ ਰਹੀ ਸੀ ਕਿ ਪੇਰੈਂਟਸ ਕਹਿ ਰਹੇ ਕਿ thanks ਅ ਲੋਟ, ਤੁਸੀਂ ਸਾਡੇ ਬੱਚੇ ਦਾ ਸਕਰੀਨ ਟਾਈਮ ਘਟਾ ਦਿੱਤਾ। ਉਹ ਕੁਝ ਵੀ ਦੇਖ ਰਹੇ ਹੈ, ਜੋ ਉਹਨਾਂ ਦੇ ਸਾਹਮਣੇ ਆ ਰਿਹਾ ਉਹ ਦੇਖ ਰਹੇ ਹੈ, ਰਾਈਟ? ਈਵਨ ਕੋਕੋਮੈਲਨ ਵਗੈਰਾ ਵੀ ਹੁਣ ਕਾਫੀ ਹੋਇਆ ਕਿ ਦੇ ਕਾਈਂਡ ਆਫ ਲਾਈਕ ਮਾਈਂਡ ਨੂੰ ਥੋੜਾ ਉਹ ਕਰ ਦਿੰਦਾ ਹੈ।
ਉਸ ਟਾਈਮ ਬੋਲਦੇ ਆ। ਹੂੰ ਕੀ ਮੰਨਦੇ ਹੋ ਕਿ ਧਰਮ ਪ੍ਰਚਾਰ ਕਮੇਟੀਆਂ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ ਕਿ ਲੋਕ ਜਿਹੜੇ ਵਾਂਝੇ ਸਨ, ਜਿਹੜੇ ਨੂੰ ਨੋਨ ਪੰਜਾਬੀ, ਤੁਸੀਂ ਗੱਲ ਕੀਤੀ ਹੈਦਰਾਬਾਦ, ਮਹਾਰਾਸ਼ਟਰ ਵਰਗੇ ਸੂਬਿਆਂ ਦੀ, ਉੱਥੋਂ ਤੱਕ ਪ੍ਰਚਾਰ ਨਹੀਂ ਪਹੁੰਚ ਸਕਿਆ? ਕਿਸ ਨੂੰ ਕਸੂਰਵਾਰ ਮੰਨਦੇ?
ਮੈਂ ਇਸ ਗੱਲ ਦੇ ਉੱਤੇ ਕੁਝ ਨਹੀਂ ਕਹਿਣਾ ਚਾਹੂੰਗੀ।
ਹੂੰ ਤੁਹਾਨੂੰ ਨਹੀਂ ਲੱਗਦਾ ਜੇਕਰ ਵਾਕਈ ਤੁਸੀਂ ਧਰਮ ਪ੍ਰਚਾਰ ਕਮੇਟੀਆਂ ਦੇ ਨਾਲ ਮਿਲ ਕੇ ਅਜਿਹੇ ਉਪਰਾਲੇ ਨੂੰ ਅੱਗੇ ਲੈ ਕੇ ਜਾਓ ਤਾਂ ਹੋਰ ਇਹ ਮਾਮਲਾ ਪ੍ਰਫੁੱਲਿਤ ਹੋਵੇ?
ਹਾਂਜੀ, ਅਗਰ ਸਾਨੂੰ ਮੌਕਾ ਮਿਲੇਗਾ ਉਸ ਹਿਸਾਬ ਨਾਲ ਤਾਂ ਅਸੀਂ ਜ਼ਰੂਰ ਇਹ ਕਰਨਾ ਚਾਹਾਂਗੇ, ਕਿਉਂਕਿ ਅਸੀਂ ਹਾਲੇ ਵੀ ਕੁਛ ਹਾਲੇ ਅਸੀਂ ਸਿਰਫ ਔਰ ਸਿਰਫ ਇਨਫਲੂਐਂਸਰਸ ਦੀ ਹੈਲਪ ਨਾਲ ਜਾਂ ਫਿਰ ਅਸੀਂ ਆਪਣੀ ਮਾਰਕੀਟਿੰਗ ਨਾਲ ਕਰ ਰਹੇ।
ਹੂੰ
ਤਾਂ ਉਹਨੂੰ ਮੈਂ ਰੋਟੀ ਖਵਾ ਰਹੀ ਹਾਂ, ਉਹ ਬੱਚਾ ਮੂੰਹ ਹਿਲਾਉਣਾ ਭੁੱਲ ਰਿਹਾ ਹੈ while looking at the phone, while looking at the T V, video ਦੇਖਦੇ ਟਾਈਮ।
ਹੂੰ
ਤੇ that was very like traumatizing ਕਿ ਬੱਚੇ ਨੂੰ ਬੇਸਿਕ ਚੀਜ਼ਾਂ ਹੀ ਯਾਦ ਨਹੀਂ ਰਹਿ। The meaning of Sikhi is being changed. Singh Kaur ਵਾਲੇ ਜਿਹੜੇ ਹੁੰਦੇ ਨੇ ਨਾ, ਉਹਨਾਂ ਦੇ ਵੀ ਆਰਡਰਸ ਇੰਨੇ ਜ਼ਿਆਦਾ ਨਹੀਂ ਆ ਰਹੇ ਜਿੰਨੇ ਸਾਨੂੰ ਬਾਕੀ ਆ ਰਹੇ ਹਨ। ਝਾ, ਗੁਪਤਾ, ਐਵੇਂ ਸਾਨੂੰ ਬਹੁਤ ਨਾਮ ਦੇਖਣ ਨੂੰ ਮਿਲਦੇ ਨੇ।
ਸਤਿ ਸ਼੍ਰੀ ਅਕਾਲ। ਕਹਿੰਦੇ ਆ ਜੇਕਰ ਧਰਮ ਦੀ ਗੱਲ ਸਿੱਖਣੀ ਹੋਵੇ ਜਾਂ ਫਿਰ ਆਪਣੇ ਧਰਮ ਪ੍ਰਤੀ ਜਾਗਰੂਕ ਹੋਣਾ ਹੋਵੇ ਤਾਂ ਫਿਰ ਜਵਾਨੀ ਤੱਕ ਦੀ ਉਡੀਕ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦਾ ਬੀਜ ਬਚਪਨ ਵਿੱਚ ਹੀ ਜੇ ਬੋ ਦਿੱਤਾ ਜਾਵੇ ਤਾਂ ਫਿਰ ਅੱਗੇ ਜਾ ਕੇ ਸੁਖਾਲਾ ਰਹਿੰਦਾ। ਉਹ ਕੋਈ ਵੀ ਵਿਅਕਤੀ ਆਪਣੇ ਧਰਮ ਪ੍ਰਤੀ ਚੰਗੀ ਸਿੱਖਿਆ, ਚੰਗੀ ਨੌਲੇਜ ਰੱਖ ਸਕਦਾ ਹੈ, ਜਿਸ ਦੀ ਪਰਵਰਿਸ਼ ਵਿੱਚ ਹੀ ਸਟਾਰਟਿੰਗ ਤੋਂ ਹੀ, ਬਚਪਨ ਦੇ ਵਿੱਚ ਹੀ ਉਸ ਨੂੰ ਆਪਣੇ ਧਰਮ ਬਾਰੇ ਅਤੇ ਹੋਰਨਾਂ ਧਰਮਾਂ ਦੀ ਜਾਣਕਾਰੀ ਦੇ ਦਿੱਤੀ ਜਾਵੇ। ਪਰ ਆਖਰਕਾਰ ਕਿਸ ਮਾਧਿਅਮ ਦੇ ਜ਼ਰੀਏ, ਅੱਜ ਦੀ ਜਿਹੜੀ ਹੈ ਟੈਕਨੀਕ ਦੇ ਜ਼ਰੀਏ ਜਾਂ ਫਿਰ ਕਿਸੇ ਹੋਰ ਪੱਖ ਦੇ ਜ਼ਰੀਏ ਇਸ ਸਿੱਖਿਆ ਨੂੰ ਜਿਹੜਾ ਸਿੱਖਣ ਦੀ ਲੋੜ ਹੈ, ਅੱਜ ਅਸੀਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੈ ਅਪਲਿੰਦਰ ਕੌਰ ਜੀ, ਜੋ ਕਿ ਇੱਕ ਵੱਖਰਾ ਉਪਰਾਲਾ ਕਰਨ ਜਾ ਰਹੇ ਨੇ, ਜਾਂ ਫਿਰ ਕਹਿ ਲਈਏ ਉਹਨਾਂ ਨੇ ਇਸ ਦੀ ਸ਼ੁਰੂਆਤ ਕਰ ਦਿੱਤੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਚਰਚੇ ਦੇਖਣ ਨੂੰ ਮਿਲ ਰਹੇ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰ ਲੈਂਦੇ ਹਾਂ। ਅਪਲਿੰਦਰ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ
ਹੂੰ ਸੋ ਅਪਲਿੰਦਰ ਜੀ, ਸਭ ਤੋਂ ਪਹਿਲਾ ਸਵਾਲ, ਜਿਹੜੀ ਤੁਸੀਂ ਇੱਕ ਕਾਮਿਕ ਦੇ ਜ਼ਰੀਏ, ਮੈਂ ਦਿਖਾ ਵੀ ਦਿਆਂ, ਇਹ ਕੁਝ ਕਿਤਾਬਾਂ ਨੇ, ਇਹ ਕਾਮਿਕ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਰਾਹੀਂ ਤੁਸੀਂ ਆਪਣੇ ਧਰਮ ਨੂੰ, ਸਿੱਖ ਮਜ਼ਹਬ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਇਸ ਦਾ ਮਨ ਵਿੱਚ ਖਿਆਲ ਕਦੋਂ ਆਇਆ?
ਇਸ ਦਾ ਅਸੀਂ ਕਾਫੀ ਸਮੇਂ ਤੋਂ ਅਸੀਂ ਪਲਾਨ ਕਰ ਰਹੇ ਸੀ, ਬਟ ਲੇਟਰ ਔਨ ਅਸੀਂ ਫਾਈਨਲੀ ਇਹਨੂੰ ਇਨੀਸ਼ੀਏਟਿਵ ਨੂੰ ਅਸੀਂ ਅੱਗੇ ਲੈ ਕੇ ਆਏ। ਰੀਜ਼ਨ ਬੀਇੰਗ ਕਿ ਅੱਜ ਕੱਲ੍ਹ ਬੱਚਿਆਂ ਨੂੰ ਜੇ ਕਹੀਏ ਤਾਂ ਹੋਰ ਜੋ ਤਿਉਹਾਰ ਨੇ, ਕ੍ਰਿਸਮਸ ਹੋ ਗਈ ਜਾਂ ਫਿਰ ਦੀਵਾਲੀ ਹੋ ਗਈ, ਇਹਨਾਂ ਬਾਰੇ ਬੱਚਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ, ਪਰ ਜੋ ਸਾਡੀ ਫਸਟ ਬੁੱਕ ਸੀ, that was Gurpurab ਮੁਬਾਰਕ, ਤੇ ਜੇ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਅੱਜ ਕੱਲ੍ਹ ਨਹੀਂ ਪਤਾ।
ਹੂੰ ਹੂੰ ਹੂੰ
ਈਵਨ ਮਾਪਿਆਂ ਦੀ ਵੀ ਅਸੀਂ ਗਲਤੀ ਇੰਨੀ ਨਹੀਂ ਕਹਿ ਸਕਦੇ, ਕਿਉਂਕਿ they are also busy in their own schedule.
ਹੂੰ
ਉਹਨਾਂ ਉਹ ਆਪਣੇ ਕੰਮਾਂ ਵਿੱਚ ਬਿਜ਼ੀ ਨੇ, ਕੰਮਾਂ ਕਾਰਾਂ ਵਿੱਚ ਬਿਜ਼ੀ ਨੇ, ਫੈਮਲੀਜ਼ ਵੀ ਅੱਜ ਕੱਲ੍ਹ ਕਾਫੀ ਨਿਊਕਲੀਅਰ ਹੋ ਗਈਆਂ ਨੇ, ਤਾਂ ਬੱਚਿਆਂ ਨੂੰ ਸਿਖਾਉਣ ਵਾਸਤੇ ਇੱਕ ਨਵਾਂ ਮਾਧਿਅਮ ਚਾਹੀਦਾ।
ਹੂੰ
ਸੋ ਅਸੀਂ ਇਹ ਸੋਚ ਕੇ ਅਸੀਂ ਸਟਾਰਟ ਕੀਤਾ ਕਿ ਅਸੀਂ ਗੁਰਪੁਰਬ ਮੁਬਾਰਕ ਤੋਂ ਸਟਾਰਟ ਕਰਦੇ ਹਾਂ, ਵਿਚ ਵਾਜ਼ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ।
ਠੀਕ ਹੈ।
ਸੋ that was something ਕਿ ਬੱਚਿਆਂ ਨੂੰ ਅਸੀਂ ਬਿਲਕੁਲ ਬੇਸਿਕ ਚੀਜ਼ਾਂ ਤੋਂ ਸਿਖਾ ਸਕਦੇ ਹਾਂ। ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਅਗਰ ਫੀਡ ਕਰਾਂਗੇ, ਬੱਚਿਆਂ ਤੋਂ ਨਹੀਂ ਹੋਏਗਾ। ਤੇ ਬੇਸਿਕ ਜਿਹੜੇ ਕੰਸੈਪਟਸ ਹੈ ਸਿੱਖੀ ਦੇ, ਜਿਵੇਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਬੇਸਿਕ ਚੀਜ਼ਾਂ ਅਸੀਂ ਜੇ ਬੱਚਿਆਂ ਨੂੰ ਹੁਣੇ ਤੋਂ ਸਿਖਾਵਾਂਗੇ ਤਾਂ ਹੀ ਉਹਨਾਂ ਨੂੰ ਅੱਗੇ ਜਾ ਕੇ ਪਤਾ ਚੱਲੇਗਾ।
ਠੀਕ ਹੈ। ਤੁਹਾਨੂੰ ਨਹੀਂ ਲੱਗਦਾ ਕਿ ਬੱਚੇ ਜਿਹੜੇ ਨੇ ਉਹ ਮੋਬਾਈਲ ਦੇ ਉੱਤੇ ਵੀਡੀਓ ਨੂੰ ਜ਼ਿਆਦਾ ਪ੍ਰਾਇੋਰਟੀ ਦਿੰਦੇ ਇੰਸਟੈਡ ਆਫ ਬੁੱਕ ਰੀਡਿੰਗ ਨੂੰ ਲੈ ਕੇ? ਸੋ ਤੁਹਾਨੂੰ ਨਹੀਂ ਲੱਗਦਾ ਕਿ ਜੇ ਅਸੀਂ ਇਹ ਕਾਮਿਕ ਛਾਪਣ ਦੀ ਜਗ੍ਹਾ ਕੋਈ ਵੀਡੀਓ ਬਣਾ ਕੇ YouTube ਤੇ ਜਾਂ ਫਿਰ ਹੋਰ ਕਿਸੇ ਮਾਧਿਅਮ ਤੇ ਪਾ ਦਿੰਦੇ ਤੇ ਉਹ ਜ਼ਿਆਦਾ ਇਫੈਕਟਿਵ ਰਹਿਣਾ ਸੀ?
ਤੁਹਾਡਾ ਕੁਐਸਚਨ ਬਹੁਤ ਸੋਹਣਾ ਹੈ, ਬਟ ਜਦੋਂ ਅਸੀਂ ਸਟਾਰਟ ਕੀਤਾ, ਸਲੋਲੀ ਸਲੋਲੀ ਸਾਡੀ ਸੇਲਸ ਵਧੀਆਂ ਐਂਡ ਅਸੀਂ ਬਹੁਤ ਐਕਟਿਵਲੀ ਆਪਣੇ ਜੋ ਕਸਟਮਰ ਸੀ, ਜੋ ਕੰਜ਼ਿਊਮਰ ਸੀ, ਉਹਨਾਂ ਤੋਂ ਅਸੀਂ ਫੀਡਬੈਕ ਲੈ ਰਹੇ ਸੀ, ਤੇ ਸਾਨੂੰ ਜੋ ਫੀਡਬੈਕਸ ਆਈਆਂ, we were planning for animations.
ਹੂੰ ਹੂੰ
ਅਸੀਂ ਪਲਾਨ ਕਰ ਰਹੇ ਸੀ ਕਿ ਜੋ ਸਾਡੀ ਬੁੱਕ ਹੈ ਉਸ ਨੂੰ ਅਸੀਂ ਐਨੀਮੇਸ਼ਨਸ ਵਿੱਚ ਕਨਵਰਟ ਕਰ ਲਈਏ for YouTube and other platforms too.
ਹੂੰ ਹੂੰ ਹੂੰ
ਪਰ ਜੋ ਸਾਨੂੰ ਫੀਡਬੈਕ ਆਈ, ਸਾਨੂੰ ਫੀਡਬੈਕ ਐਸੀ ਆ ਰਹੀ ਸੀ ਕਿ ਪੇਰੈਂਟਸ ਕਹਿ ਰਹੇ ਕਿ thanks ਅ ਲੋਟ, ਤੁਸੀਂ ਸਾਡੇ ਬੱਚੇ ਦਾ ਸਕਰੀਨ ਟਾਈਮ ਘਟਾ ਦਿੱਤਾ, ਸਾਡੇ ਬੱਚੇ ਤੁਹਾਡੀ ਬੁੱਕ ਨੂੰ ਨਾਲ ਲੈ ਕੇ ਸੋ ਰਹੇ ਨੇ, they are taking it as a like very personal kind of possession ਲੈ ਕੇ ਮੰਨ ਰਹੇ ਨੇ ਬੱਚੇ।
ਅੱਛਾ। ਹੂੰ
ਸਾਨੂੰ ਈਵਨ ਐਸੇ ਐਕਸਪੀਰੀਐਂਸਿਸ ਹੋਏ ਆ ਕਿ ਸਾਡੇ ਘਰ ਵਿੱਚ ਦੋ ਬੱਚੇ ਨੇ, ਅਸੀਂ ਇੱਕ ਬੁੱਕ ਮੰਗਵਾਈ ਸੀ, ਸਾਡੇ ਹੁਣ ਬੱਚੇ ਲੜ ਰਹੇ ਨੇ, ਸਾਨੂੰ ਫਟਾਫਟ ਦੂਜੀ ਬੁੱਕ ਭੇਜੋ। So it was such a great experience ਕਿ ਅਸੀਂ ਫਿਰ ਉਸ ਤੋਂ ਬਾਅਦ ਐਨੀਮੇਸ਼ਨ ਦਾ ਅਸੀਂ ਆਈਡੀਆ ਹੀ ਡਰੋਪ ਕਰ ਦਿੱਤਾ ਕਿ ਅਗਰ, ਕਿਉਂਕਿ ਅੱਜ ਕੱਲ੍ਹ ਬੱਚੇ YouTube ਚਲਾਉਂਦੇ ਆ, ਉਹ ਕੁਛ ਵੀ ਦੇਖ ਰਹੇ ਹੈ, ਜੋ ਉਹਨਾਂ ਦੇ ਸਾਹਮਣੇ ਆ ਰਿਹਾ ਉਹ ਦੇਖ ਰਹੇ ਹੈ, ਰਾਈਟ?
ਅੱਛਾ। ਹੂੰ ਅੱਛਾ। ਹੂੰ ਹੂੰ
ਈਵਨ ਕੋਕੋਮੈਲਨ ਵਗੈਰਾ ਵੀ ਹੁਣ ਕਾਫੀ ਹੋਇਆ ਕਿ ਦੇ ਕਾਈਂਡ ਆਫ ਲਾਈਕ ਮਾਈਂਡ ਨੂੰ ਥੋੜ੍ਹਾ ਉਹ ਕਰ ਦਿੰਦਾ ਹੈ, ਸੋ ਉਹ ਕੰਟੀਨਿਊਸਲੀ ਉਸ ਨੂੰ ਦੇਖੀ ਜਾ ਰਹੇ, ਦੇਖੀ ਜਾ ਰਹੇ।
ਉਸ ਟਾਈਮ ਬੋਲਦੇ ਆ। ਹੂੰ ਹੂੰ
ਈਵਨ ਅਗਰ ਮੈਂ ਲਾਈਵ ਐਗਜ਼ਾਮਪਲ ਦੇਵਾਂ ਤਾਂ ਮੇਰਾ ਭਤੀਜਾ ਹੈ, ਮੈਂ ਆਪਣੇ ਰਿਲੇਟਿਵ ਦੇ ਗਈ ਹੋਈ ਸੀ, ਮੇਰੇ ਭਾਬੀ ਜੀ ਨੇ ਕਹਿ ਦਿੱਤਾ ਕਿ ਉਸਨੂੰ ਰੋਟੀ ਖਵਾ ਦੇ।
ਸੋ ਉਹਨੂੰ ਮੈਂ ਰੋਟੀ ਖਵਾ ਰਹੀ ਹਾਂ, ਉਹ ਬੱਚਾ ਮੂੰਹ ਹਿਲਾਉਣਾ ਭੁੱਲ ਰਿਹਾ ਹੈ while looking at the phone, while looking at the T V, video ਦੇਖਦੇ ਟਾਈਮ।
ਹੂੰ
ਤੇ that was very like traumatizing ਕਿ ਬੱਚੇ ਨੂੰ ਬੇਸਿਕ ਚੀਜ਼ਾਂ ਹੀ ਯਾਦ ਨਹੀਂ ਰਹਿ ਰਹੀਆਂ, ਜਿਸ ਦਾ ਬੇਸਿਕ ਫੰਕਸ਼ਨ ਹੈ।
ਹੂੰ ਯਾਨੀ ਕਿ ਮੋਬਾਈਲ ਇੰਨਾ ਹਾਵੀ ਹੋ ਚੁੱਕਿਆ, ਉਸ ਚੀਜ਼ ਚੋਂ ਕੱਢਣ ਵਾਸਤੇ ਤੁਸੀਂ ਇਹ ਕਿਤਾਬ ਦਾ ਕਨਸੈਪਟ ਜਿਹੜਾ ਉਹਨੂੰ ਅੱਗੇ ਲੈ ਕੇ ਆਂਦਾ।
ਹਾਂਜੀ, ਇੰਨਾ ਹਾਵੀ ਹੋ ਚੁੱਕਿਆ ਹੈ। ਸੋ ਐਗਜ਼ੈਕਟਲੀ ਐਗਜ਼ੈਕਟਲੀ ਐਗਜ਼ੈਕਟਲੀ
ਸੋ ਜਿਹੜੀਆਂ ਤੁਹਾਡੀਆਂ ਦੋਵੇਂ ਕਿਤਾਬਾਂ ਫਿਲਹਾਲ ਮੇਰੇ ਹੱਥ 'ਚ ਨੇ, ਪਹਿਲੀ ਕਿਤਾਬ ਹੈ ਤੁਹਾਡੀ ਗੁਰਪੁਰਬ ਮੁਬਾਰਕ ਤੇ ਦੂਜੀ ਹੈ ਗੋਲੀ ਐਂਡ the golden temple.
ਹਾਂਜੀ
ਇਹਨਾਂ ਨੂੰ ਦੋਵਾਂ ਨੂੰ ਤੁਸੀਂ ਅੰਗਰੇਜ਼ੀ ਦੇ ਵਿੱਚ ਜਿਹੜਾ ਰਿਪਰੈਜ਼ੈਂਟ ਕੀਤਾ ਅੰਗਰੇਜ਼ੀ ਭਾਸ਼ਾ 'ਚ।
ਹਾਂਜੀ ਹਾਂਜੀ।
ਜਿਹੜੇ ਪੰਜਾਬ ਤੋਂ ਬਾਹਰਲੇ ਬੱਚੇ ਨੇ ਜਾਂ ਜਿਹੜੇ ਮਾਪੇ ਅੰਗਰੇਜ਼ੀ ਨਹੀਂ ਜਾਣਦੇ, ਉਹਨਾਂ ਵਾਸਤੇ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੈ।
ਅਸੀਂ ਸਟਾਰਟ ਇੰਗਲਿਸ਼ ਤੋਂ ਕੀਤਾ ਸੀ, ਪਰ ਫਿਰ ਵੀ for the sake of the feedback ਅਸੀਂ ਇਹਨੂੰ ਅੱਗੇ ਕਨਵਰਟ ਕੀਤਾ ਹੈ ਪੰਜਾਬੀ ਦੇ ਵਿੱਚ।
ਹੂੰ ਹੂੰ
ਈਵਨ ਸਾਨੂੰ ਕਈ ਰਿਕੁਐਸਟ ਆਈਆਂ ਕਿ we do not know Punjabi as well, ਪਰ ਅਸੀਂ ਕਾਮਿਕ ਪੜ੍ਹਨਾ ਚਾਹੁੰਦੇ ਹਾਂ, ਅਸੀਂ ਬੱਚਿਆਂ ਨੂੰ ਫਿਰ ਵੀ ਕਾਮਿਕ ਪੜ੍ਹਾਉਣਾ ਚਾਹੁੰਦੇ ਹਾਂ, ਇੰਗਲਿਸ਼ ਵੀ ਨਹੀਂ, ਪੰਜਾਬੀ ਵੀ ਨਹੀਂ। So we are getting this done in Hindi also.
ਠੀਕ ਹੈ, ਗੁੱਡ। ਤੇ ਹੁਣ ਜੇ ਗੱਲ ਕਰੀਏ ਇਹਦੇ ਰਿਸਪੌਂਸ ਦੀ, ਤੇ ਪੰਜਾਬ ਦੇ ਵਿੱਚ ਇਹਦਾ ਕਿੰਨਾ ਰਿਸਪੌਂਸ ਹੈ, ਘੱਟ ਹੈ ਜਾਂ ਵੱਧ, ਜਾਂ ਫਿਰ ਆਊਟ ਆਫ ਪੰਜਾਬ ਯਾਨੀ ਕਿ ਦੂਜਿਆਂ ਸੂਬਿਆਂ ਦੇ ਵਿੱਚ ਇਹਦਾ ਰਿਸਪੌਂਸ ਕਿਹੋ ਜਿਹਾ?
ਹਾਂਜੀ, ਇਹ ਮਤਲਬ this was very surprising ਜੋ ਸਾਨੂੰ ਇਹਦਾ ਰਿਸਪੌਂਸ ਆਇਆ।
ਹੂੰ
ਮੈਕਸਿਮਮ ਰਿਸਪੌਂਸ ਜੋ ਸਾਨੂੰ ਆ ਰਿਹਾ, it's coming from the Maharashtra, Hyderabad, Mumbai, S West Bengal, ਠੀਕ ਹੈ।
ਹੂੰ
ਇਹਨਾਂ ਥਾਵਾਂ ਉੱਤੇ ਸਾਡਾ ਮਤਲਬ ਮੈਕਸਿਮਮ ਕਹਿ ਲਓ ਫਿਫਟੀ ਟੂ ਸਿਕਸਟੀ ਪਰਸੈਂਟ ਸਾਡਾ ਇੱਥੋਂ ਹੀ ਆ ਰਿਹਾ।
ਹੂੰ
ਪੰਜਾਬ ਵਿੱਚੋਂ ਦੀ ਇੰਨਾ ਸਾਡਾ ਰਿਸਪੌਂਸ ਨਹੀਂ ਗਿਆ, even though we expanded it further to other countries also, U K, U S, Canada, and ਉੱਥੋਂ ਵੀ ਸਾਨੂੰ ਰਿਸਪੌਂਸ ਬਹੁਤ ਅੱਛਾ ਆਇਆ।
ਹੂੰ
ਬਟ
ਤੁਹਾਨੂੰ ਕੀ ਲੱਗਦਾ ਕੀ ਲੱਗਦਾ ਕਿ ਜਿਹੜੇ ਬਾਕੀ ਸੂਬੇ ਨੇ ਪੰਜਾਬ ਤੋਂ ਇਲਾਵਾ, ਤੁਹਾਡੀ ਇਸ ਕਾਮਿਕ ਬੁੱਕ ਨੂੰ ਕਿਉਂ ਲਾਈਕ ਕਰਦੇ ਪਏ ਨੇ?
ਮੇਬੀ ਪੰਜਾਬ ਦੇ ਵਿੱਚ ਅੱਜ ਕੱਲ੍ਹ ਇਹ ਹੋ ਰਿਹਾ ਹੈ ਕਿ ਸਿੱਖੀ ਦੇ ਥੋੜ੍ਹੇ ਬੇਸਿਕ ਜੋ ਨੋਰਮਸ ਹੈ, ਉਹ ਥੋੜ੍ਹੇ ਜਿਹੇ ਵੀਕ ਹੋ ਗਏ ਨੇ, ਥੋੜ੍ਹੇ ਜਿਵੇਂ ਕਹਿ ਲਓ ਕਿ ਥੋੜ੍ਹੇ ਨਾ ਛੁੱਟ ਰਹੇ ਹੈ ਸਿੱਖੀ ਤੋਂ।
ਹੂੰ ਹੂੰ
The meaning of Sikhi is being changed.
ਹੂੰ
ਅਤੇ ਈਵਨ ਮੈਂ ਜੇ ਤੁਹਾਨੂੰ ਦੱਸਾਂ, ਜੋ ਸਿੰਘ ਕੌਰ ਵਾਲੇ ਜਿਹੜੇ ਹੁੰਦੇ ਨੇ ਨਾ, ਉਹਨਾਂ ਦੇ ਵੀ ਆਰਡਰਸ ਇੰਨੇ ਜ਼ਿਆਦਾ ਨਹੀਂ ਆ ਰਹੇ ਜਿੰਨੇ ਸਾਨੂੰ ਬਾਕੀ ਆ ਰਹੇ ਹਨ। ਝਾ, ਗੁਪਤਾ, ਐਵੇਂ ਸਾਨੂੰ ਬਹੁਤ ਨਾਮ ਦੇਖਣ ਨੂੰ ਮਿਲਦੇ ਨੇ। ਹੁਣ ਮੈਂ ਤੁਹਾਨੂੰ ਰੀਸੈਂਟ ਇੱਕ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਦੀ ਹਾਂ, because feedback ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੁੰਦੀ ਹੈ for the from the customer.
ਹੂੰ ਹੂੰ ਹੂੰ
ਅਤੇ ਕਈ ਵਾਰ ਮੈਂ ਜਾਂ ਫਿਰ ਮੇਰੀ ਟੀਮ ਵਿੱਚੋਂ ਦੀ ਕੋਈ ਨਾ ਕੋਈ ਕਸਟਮਰਸ ਨਾਲ ਕਨੈਕਟ ਕਰਦਾ।
ਹੂੰ
ਸੋ ਰੀਸੈਂਟਲੀ ਅਸੀਂ ਕਸਟਮਰ ਨਾਲ ਕਨੈਕਟ ਕਰ ਰਹੇ ਸੀਗੇ, ਮੈਂ ਨਾਮ ਨਹੀਂ ਡਿਸਕਲੋਜ਼ ਕਰਾਂਗੀ, ਪਰ ਹੀ ਵਾਸ ਅ ਨਾਨ ਸਿੱਖ, ਠੀਕ ਹੈ।
ਅੱਛਾ।
ਅਤੇ ਉਹਨਾਂ ਨੇ ਸਾਨੂੰ ਸਪੈਸ਼ਲੀ ਗੱਲ ਦੇ ਵਿੱਚ ਰੋਕ ਕੇ ਕਿਹਾ ਕਿ ਤੁਸੀਂ ਜੋ ਇਹ ਇਨੀਸ਼ੀਏਟਿਵ ਕਰ ਰਹੇ ਹੋ ਨਾ, ਤੁਸੀਂ ਸੱਚੀ ਇਹ ਇਨੀਸ਼ੀਏਟਿਵ ਨਾ ਜੇ ਮਤਲਬ ਤੁਸੀਂ ਨਾ ਬਹੁਤ ਵਧੀਆ ਕੰਮ ਕਰ ਰਹੇ ਹੋ, ਸਾਡੇ ਬੱਚਿਆਂ ਦੇ ਵਿੱਚ ਜਿਹੜਾ ਇਹ ਤੁਸੀਂ ਬੀਜ ਬੋ ਰਹੇ ਹੋ ਨਾ ਦੁਬਾਰਾ ਸਿੱਖੀ ਦਾ, ਅਤੇ ਬਹੁਤ ਅੱਛਾ ਇਨੀਸ਼ੀਏਟਿਵ ਕਰ ਰਹੇ ਹੋ।
ਹੂੰ
Taking this from a non Sikh person, ਜੋ ਕਿ ਸਾਡੀ ਸਿੱਖੀ ਦੀ ਵੈਲਿਊਜ਼ ਨੂੰ ਇੰਨਾ ਵੈਲਿਊ ਕਰ ਰਹੇ ਨੇ, ਅਤੇ that was such a great, ਮਤਲਬ ਇੱਕ ਨਾ ਕਾਈਂਡ ਆਫ ਇੰਸਪੀਰੇਸ਼ਨ ਮਿਲਦੀ ਹੈ ਕਿ ਹਾਂ, we need to keep going.
ਹੂੰ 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 ਭਾਵ ਯਾਨੀ ਕਿ ਸਿੱਖਾਂ ਨਾਲੋਂ ਜਿਹੜੇ ਨਾਨ ਸਿੱਖ ਨੇ, ਜਿਹੜੇ ਸਿੱਖ ਮਜ਼ਹਬ ਨੂੰ ਫੋਲੋ ਕਰਦੇ ਨੇ, ਬੇਸ਼ੱਕ ਉਹ ਸਿੱਖ ਨਹੀਂ ਨੇ, ਉਹਨਾਂ ਦੀ ਗਿਣਤੀ ਜ਼ਿਆਦਾ।
ਹਾਂਜੀ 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 ਕਹਿ ਲਓ ਕਿ it's a ratio of like sixty forty.
ਕਿੰਨੀ ਕੁ ਗਿਣਤੀ ਜ਼ਿਆਦਾ? ਅੱਛਾ।
Sixty percent ਜਿਹੜੇ ਹੈਗੇ ਨੇ ਨਾਨ ਸਿੱਖ ਸਾਡੇ ਕੋਲ ਆ ਰਹੇ ਨੇ, ਫੋਰਟੀ ਪਰਸੈਂਟ ਸਿੱਖ ਵਾਲੇ ਵੀ ਆ ਰਹੇ ਨੇ।
ਹੂੰ ਹੂੰ ਹੂੰ
ਈਵਨ ਅਗਰ ਕਿਸੇ ਦੇ ਮਤਲਬ ਗ੍ਰੈਂਡ ਪੇਰੈਂਟਸ ਉਰੇ ਰਹਿ ਰਹੇ ਨੇ, they are doing a very great thing, they are keeping books with them.
ਹੂੰ ਹੂੰ
ਉਹ ਮੰਗਵਾ ਕੇ ਆਪਣੇ ਕੋਲ ਰੱਖ ਲੈਂਦੇ ਨੇ, ਕਹਿਣਗੇ ਸਮਰ ਵੇਕੇਸ਼ਨ 'ਤੇ ਮੇਰੇ ਨਾ ਬੱਚਿਆਂ ਨੇ ਆਉਣਾ, ਮੇਰੇ ਪੋਤਾ ਪੋਤੀ ਹੈ, ਦੋਤਾ ਦੋਤੀ ਹੈ, ਮੈਂ ਉਹਨਾਂ ਨੂੰ ਗਿਫਟ ਕਰਨੀ ਹੈ।
ਹੂੰ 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 ਹੂੰ
ਤੇ that kind of experiences ਵੀ ਬਹੁਤ ਜ਼ਿਆਦਾ ਹੋ ਰਹੇ ਨੇ ਸਾਨੂੰ।
ਹੂੰ ਤੇ ਜੇਕਰ ਹਜੇ ਤੱਕ ਗੱਲ ਕਰੀਏ, ਕਿੰਨੀਆਂ ਕਿਤਾਬਾਂ ਤੁਹਾਡੀਆਂ ਸੇਲ ਹੋ ਚੁੱਕੀਆਂ ਨੇ ਜਾਂ ਫਿਰ ਆਉਣ ਵਾਲੀ ਕਿਹੜੀ ਕਿਤਾਬ ਹੈ ਜਿਹੜੀ ਮਾਰਕੀਟ ਦੇ ਵਿੱਚ ਲਾਂਚ ਹੋਣ ਜਾ ਰਹੀ ਹੈ, ਕਿੰਨੀ ਉਹਨਾਂ ਦੀ ਗਿਣਤੀ ਹੈ?
ਹਾਂਜੀ, ਤੇ ਸਾਡੀਆਂ ਹੁਣ ਤੱਕ ਜੋ ਕਿਤਾਬਾਂ ਸੇਲ ਹੋ ਚੁੱਕੀਆਂ ਨੇ, ਅਗਰ ਮੈਂ ਲੰਪਸਮ ਅਮਾਊਂਟ ਕਹਾਂ, ਕਿਉਂਕਿ ਮੈਂ ਉਸ ਪਾਰਟ ਦੇ ਵਿੱਚ ਜ਼ਿਆਦਾ ਇਨਕਲੂਡ ਨਹੀਂ ਹੁੰਦੀ, ਤੇ ਲੰਪਸਮ ਅਮਾਊਂਟ ਕਹਾਂ, ਗੁਰਪੁਰਬ ਮੁਬਾਰਕ ਦੀ ਤਾਂ ਪੰਜ ਸੌ ਪਲੱਸ ਕਾਪੀਜ਼ ਅਸੀਂ ਸੇਲ ਕਰ ਚੁੱਕੇ ਹਾਂ ਹੁਣ ਤੱਕ।
ਗੁੱਡ।
ਐਂਡ ਗੋਲੀ ਦੀ ਅਗਰ ਮੈਂ ਕਹਾਂ ਤੇ ਜਦੋਂ ਗੋਲੀ ਸਾਡੀ ਲਾਂਚ ਹੋਣੀ ਸੀ, ਮਤਲਬ ਅਸੀਂ ਡਿਲੀਵਰੀ ਸਟਾਰਟ ਕਰਨੀ ਸੀ, ਪ੍ਰੀ ਆਰਡਰ 'ਤੇ ਪਾਈ ਹੋਈ ਸੀ ਅਸੀਂ, we had somewhere like one fifty plus pre order ਸਾਡੇ ਕੋਲ ਹਫਤੇ ਦੇ ਵਿੱਚ ਆ ਗਏ ਸੀ।
ਹੂੰ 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 ਅੱਛਾ।
So that was kind of the ਮਤਲਬ ਜੋ ਸਾਨੂੰ ਕਰੇਜ਼ ਦਿਖ ਰਿਹਾ ਸੀਗਾ।
ਹੂੰ
ਹੁਣ ਫਰਦਰ ਸਾਡੇ ਕੋਲ ਮਿਸਟਰੀ ਆਫ ਟਵੈਲਵ ਜੋ ਨਈ ਆ ਰਹੀ ਹੈ ਬੁੱਕ ਸਾਡੀ, it will be starting deliveries in like first or second week of April, ਤੇ ਉਸ ਦੀਆਂ ਵੀ ਸਾਡੇ ਕੋਲ pre orders almost two hundred touch ਕਰ ਚੁੱਕੇ ਆ।
ਹੂੰ ਹੂੰ Good। ਹੂੰ ਅਪਰਿੰਦਰ ਜੀ, ਹੁਣ ਅਗਲੀ ਗੱਲ ਆਉਂਦੇ ਹਾਂ ਅਸੀਂ ਕੀਮਤ ਦੇ ਉੱਤੇ। ਮੈਂ ਤੁਹਾਡੀਆਂ ਕਿਤਾਬਾਂ ਦੀ ਕੀਮਤ ਦੇਖੀ ਹੈ, ਤਿੰਨ ਸੌ ਰੁਪਏ ਤੋਂ ਉਹਦੀ ਸਟਾਰਟਿੰਗ ਹੈ, ਯਾਨੀ ਕਿ ਦੋ ਸੌ ਨੜਿਨਵੇਂ ਤੋਂ ਲੈ ਕੇ ਚਾਰ ਸੌ ਨੜਿਨਵੇਂ ਤੱਕ, ਹਨਾ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਇਹਦਾ ਪ੍ਰਾਈਸ ਰੇਟ ਬਹੁਤ ਜ਼ਿਆਦਾ ਹਾਈ ਹੈ, ਇਸ ਨੂੰ ਘੱਟ ਹੋਣਾ ਚਾਹੀਦਾ?
ਦ ਥਿੰਗ is ਕਿ ਸਾਡਾ ਜੋ ਇਸ ਦੇ ਪਿੱਛੇ ਕਹਿ ਲਓ ਕਿ ਇਲਸਟ੍ਰੇਸ਼ਨਸ ਕਰਨੀਆਂ, ਸਾਰੀਆਂ ਚੀਜ਼ਾਂ ਬਣਾਉਣੀਆਂ, ਅਸੀਂ ਬਹੁਤ ਜ਼ਿਆਦਾ ਉਹਨੂੰ ਕਮਰਸ਼ੀਅਲਾਈਜ਼ ਕਰਕੇ ਨਹੀਂ ਚੱਲ ਰਹੇ, ਬਹੁਤ ਜ਼ਿਆਦਾ ਅਸੀਂ ਉਹਨੂੰ ਪਰਸਨਲ ਟੱਚ ਦੇ ਕੇ ਕੰਮ ਕਰ ਰਹੇ ਹਾਂ।
ਹੂੰ ਹੂੰ
ਅਸੀਂ ਇੱਕ ਇੱਕ ਚੀਜ਼ ਦਾ ਧਿਆਨ ਰੱਖ ਕੇ, ਇੱਕ ਇੱਕ ਚੀਜ਼ ਨੂੰ ਬਹੁਤ ਧਿਆਨ ਨਾਲ ਕਿਊਰੇਟ ਕਰਕੇ, ਕਿਉਂਕਿ ਜੋ ਸਟਾਰੀ ਜੋ ਸਟੋਰੀ ਵੀ ਹੈ ਸਾਡੀ, ਉਹ ਵੀ ਜੋ ਘੜਨੀ ਆ, ਉਹ ਬਹੁਤ ਜ਼ਿਆਦਾ ਧਿਆਨ ਨਾਲ, ਧਿਆਨ 'ਚ ਰੱਖ ਕੇ ਕਿ ਕੈਸੀ ਲੈਂਗੁਏਜ ਯੂਜ਼ ਕਰਨੀ ਹੈ, ਬੱਚਿਆਂ ਨੂੰ ਕਿੰਨਾ ਅਸੀਂ ਫੀਡ ਕਰ ਸਕਦੇ ਹਾਂ, ਕਿੰਨਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
So that's very main concept ਕਿ ਜੋ ਕਿ ਅਸੀਂ ਲੈ ਕੇ ਚੱਲ ਰਹੇ ਹਾਂ।
ਹੂੰ
ਬਾਕੀ rest of the things are ਸਾਡੀਆਂ production cost, marketing cost and all that stuff.
ਹੂੰ ਠੀਕ ਹੈ। ਜੋ ਕੰਮ ਤੁਸੀਂ ਕਰ ਰਹੇ ਹੋ, ਇੱਕ ਧਰਮ ਪ੍ਰਚਾਰ ਕਮੇਟੀ ਦਾ ਅਕਸਰ ਕੰਮ ਹੈ, ਹਨਾ?
ਹਾਂਜੀ
ਤੁਸੀਂ ਆਪਣੇ ਲੈਵਲ ਤੇ ਕਰ ਰਹੇ ਹੋ, ਬੇਸ਼ੱਕ ਕਮਰਸ਼ੀਅਲ ਕਹਿ ਲਓ ਜਾਂ ਕੁਝ ਵੀ ਕਹਿ ਲਓ, ਜਾਂ ਤੁਹਾਡਾ ਇੱਕ ਚਾਅ ਕਹਿ ਲਓ ਸਿੱਖੀ ਪ੍ਰਤੀ।
ਹਾਂਜੀ ਹਾਂਜੀ
ਤੁਹਾਨੂੰ ਨਹੀਂ ਲੱਗਦਾ ਜੇਕਰ ਵਾਕਈ ਤੁਸੀਂ ਧਰਮ ਪ੍ਰਚਾਰ ਕਮੇਟੀਆਂ ਦੇ ਨਾਲ ਮਿਲ ਕੇ ਅਜਿਹੇ ਉਪਰਾਲੇ ਨੂੰ ਅੱਗੇ ਲੈ ਕੇ ਜਾਓ ਤਾਂ ਹੋਰ ਇਹ ਮਾਮਲਾ ਪ੍ਰਫੁੱਲਿਤ ਹੋਵੇ?
ਹਾਂਜੀ, ਅਗਰ ਸਾਨੂੰ ਮੌਕਾ ਮਿਲੇਗਾ ਉਸ ਹਿਸਾਬ ਨਾਲ ਤਾਂ ਅਸੀਂ ਜ਼ਰੂਰ ਇਹ ਕਰਨਾ ਚਾਹਾਂਗੇ, ਕਿਉਂਕਿ ਅਸੀਂ ਹਾਲੇ ਵੀ ਕੁਛ ਹਲੇ ਅਸੀਂ ਸਿਰਫ ਔਰ ਸਿਰਫ ਇਨਫਲੂਐਂਸਰਸ ਦੀ ਹੈਲਪ ਨਾਲ ਜਾਂ ਫਿਰ ਅਸੀਂ ਆਪਣੀ ਮਾਰਕੀਟਿੰਗ ਨਾਲ ਕਰ ਰਹੇ ਹਾਂ।
ਹੂੰ
ਅਗਰ ਸਾਨੂੰ ਧਰਮ ਪ੍ਰਚਾਰਕ ਕਮੇਟੀਆਂ ਦੀ ਵੀ ਸਾਨੂੰ ਸਪੋਰਟ ਮਿਲਦੀ ਹੈ ਤਾਂ that would be great.
ਹੂੰ ਹੂੰ ਹੂੰ
ਤੇ ਹਲੇ ਅਸੀਂ ਮੇਬੀ ਅਸੀਂ ਹਲੇ ਛੋਟੇ ਪੱਧਰ 'ਤੇ ਕਰ ਰਹੇ ਹਾਂ, ਅਸੀਂ ਓਨਾ ਹਲੇ ਗਰੋ ਨਹੀਂ ਕੀਤੇ ਹਾਂ, ਤਾਂ ਮੇਬੀ ਅਸੀਂ ਓਨਾ ਜ਼ਿਆਦਾ ਨਿਗਾਹ 'ਚ ਨਹੀਂ ਆਏ ਹਾਂ।
ਹੂੰ ਹੂੰ
ਤਾਂ ਜੇ ਸਾਨੂੰ ਮਿਲਦਾ ਹੈ ਉਹ ਮੌਕਾ ਤੇ we would be more than happy.
ਕੀ ਮੰਨਦੇ ਹੋ ਕਿ ਧਰਮ ਪ੍ਰਚਾਰ ਕਮੇਟੀਆਂ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ, ਕਿ ਲੋਕ ਜਿਹੜੇ ਵਾਂਝੇ ਸਨ, ਜਿਹੜੇ ਨੂੰ ਨੋਨ ਪੰਜਾਬੀ, ਤੁਸੀਂ ਗੱਲ ਕੀਤੀ ਹੈਦਰਾਬਾਦ, ਮਹਾਰਾਸ਼ਟਰ ਵਰਗੇ ਸੂਬਿਆਂ ਦੀ, ਉੱਥੋਂ ਤੱਕ ਪ੍ਰਚਾਰ ਨਹੀਂ ਪਹੁੰਚ ਸਕਿਆ? ਕਿਸ ਨੂੰ ਕਸੂਰਵਾਰ ਮੰਨਦੇ ਹੋ ਇਸ ਵਿੱਚ?
ਮੈਂ ਇਸ ਗੱਲ ਦੇ ਉੱਤੇ ਕੁਛ ਨਹੀਂ ਕਹਿਣਾ ਚਾਹੂੰਗੀ।
ਹੂੰ
ਤਾਂ ਬੇਸਿਕਲੀ ਮੈਂ ਇਹੀ ਕਹੂੰਗੀ ਕਿ ਅਸੀਂ ਦੂਜੇ ਨੂੰ ਕਿਸੇ ਨੂੰ ਬਲੇਮ ਕਰਨ ਦੀ ਥਾਂ 'ਤੇ ਅਸੀਂ ਇਹ ਦੇਖਾਂਗੇ ਕਿ ਅਸੀਂ ਕੀ ਕਰ ਸਕਦੇ ਹਾਂ to fill up any gaps ਜੋ ਕਿ ਹੋ ਰਹੇ ਹੈ, ਇੰਸਟੈਡ ਆਫ ਲੁਕਿੰਗ ਫੋਰ ਕਿ ਅਸੀਂ ਕੌਣ ਕਸੂਰਵਾਰ ਹੈ ਜਾਂ ਫਿਰ ਕਿਹਨੂੰ ਅਸੀਂ ਬਲੇਮ ਕਰੀਏ।
ਹੂੰ ਹੂੰ ਹੂੰ
ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਅਸੀਂ ਕਿੱਥੇ ਹੈਲਪ ਕਰ ਸਕਦੇ ਹਾਂ।
ਬਹੁਤ ਖੂਬ।
ਹਾਂਜੀ, ਬੇਸਿਕਲੀ ਮੈਂ ਵੀ, ਮੇਰੇ ਮਦਰ ਬਹੁਤ ਜ਼ਿਆਦਾ ਕਲੋਜ਼ ਹੈ ਸਿੱਖੀ ਨਾਲ, ਤੇ she is very much into like ਉਹਨਾਂ ਨੂੰ ਦਸਵੰਧ ਕੱਢਣ ਦੀ and all that stuff, she is very into all these things.
ਹੂੰ ਅੱਛਾ। ਹੂੰ
ਮੈਂ ਤੇ ਮੇਰਾ ਬ੍ਰਦਰ, ਸਾਨੂੰ ਇਹ ਹੈ ਕਿ ਅਸੀਂ ਇੰਸਟੈਡ ਆਫ ਅਸੀਂ ਪੈਸੇ ਪੈਸੇ ਬਹੁਤ ਲੋਕ ਦੇ ਰਹੇ ਹੈ, right?
ਹੂੰ
Don't take me wrong, ਹੈ ਨਾ?
ਨਹੀਂ ਨਹੀਂ, ਬਿਲਕੁਲ ਠੀਕ ਹੈ, ਪ੍ਰਚਾਰ ਦੇ ਲਈ ਜੀ।
ਪੈਸੇ ਬਹੁਤ ਲੋਕ ਦੇ ਰਹੇ ਹੈ, ਹੈ ਨਾ? ਗੁਰਦੁਆਰਿਆਂ ਵਿੱਚ ਲੰਗਰ ਲਈ, ਹਰੇਕ ਚੀਜ਼ ਲਈ ਬਹੁਤ ਲੋਕ ਕਰ ਰਹੇ ਹੈ, ਪਰ ਸਾਨੂੰ ਉਹ ਚੀਜ਼ ਕਰਨੀ ਚਾਹੀਦੀ ਹੈ ਜਿਵੇਂ ਹੁਣ ਸਾਡੇ ਕੋਲ ਇੱਕ ਕੋਈ ਕਲਾ ਹੈ, ਕੋਈ ਸਾਡੇ ਕੋਲ ਕੋਈ ਹੁਨਰ ਹੈ, ਕੁਛ ਸਾਨੂੰ ਆਉਂਦਾ ਹੈ, ਅਸੀਂ ਜੇ ਜਿਹੜੇ ਲੋੜਵੰਦ ਆ ਉਹਨਾਂ ਨੂੰ ਸਿਖਾ ਕੇ ਉਹਨਾਂ ਨੂੰ ਇਸ ਕੈਪੇਬਲ ਬਣਾਈਏ ਕਿ ਉਹ ਆਪ ਆਪਣੇ ਪੈਰਾਂ 'ਤੇ ਖੜ੍ਹੇ ਹੋਈਏ।
ਹੂੰ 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 ਹੂੰ
ਮੇਰਾ ਕੰਸੈਪਟ ਹੈ ਕਿ ਜੋ ਚੀਜ਼ ਮੇਰੇ ਕੋਲ ਹੁਨਰ ਹੈ, ਉਸ ਤਰੀਕੇ ਨਾਲ ਮੈਂ ਕਿਵੇਂ ਹੈਲਪ ਆਊਟ ਕਰ ਸਕਦੀ ਇੰਸਟੈਡ ਆਫ ਗਿਵਿੰਗ ਅ ਦਸਵੰਧ।
ਹੂੰ ਹੂੰ
ਦਸਵੰਧ ਤਾਂ ਅਸੀਂ ਚਲੋ ਗੁਰਦੁਆਰੇ ਜਾਂਦੇ ਹਾਂ, ਅਸੀਂ ਮੱਥਾ ਟੇਕਿਆ, ਗੁੱਲਕ 'ਚ ਪੈਸੇ ਪਾਏ, ਉਹ ਪੈਸੇ ਲੱਗਣੇ ਨੇ ਗੁਰਦੁਆਰੇ ਦੇ ਹਿਸਾਬ ਨਾਲ, ਉਹ ਸੰਗਤ ਵਾਸਤੇ ਲੱਗਣਗੇ।
ਹੂੰ ਹੂੰ
ਪਰ ਇਹ ਜੋ ਹੈ, ਜੋ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਪੋਲਿਸ਼ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਇਹ।
ਹੂੰ ਯਾਨੀ ਕਿ ਤੁਹਾਡੇ ਮਾਤਾ ਜੀ ਦਾ ਦਸਵੰਧ ਵੀ ਇਸ ਸੇਵਾ ਦੇ ਵਿੱਚ ਲੱਗਿਆ ਜਾਂਦਾ।
ਹਾਂਜੀ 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 ਹਾਂਜੀ
That's good, that's good. ਅੱਛਾ, ਹੁਣ ਆਪਾਂ ਗੱਲਾਂ ਬਾਤਾਂ ਕੀਤੀਆਂ, ਹੁਣ ਮੈਂ ਆਉਣਾ ਕਿਤਾਬਾਂ ਦੇ ਉੱਤੇ, ਇਹਨਾਂ ਕਾਮਿਕ ਬੁੱਕ ਦੇ ਉੱਤੇ।
ਹਾਂਜੀ।
ਪਹਿਲੀ ਜਿਹੜੀ ਗੁਰਪੁਰਬ ਮੁਬਾਰਕ ਹੈ, ਇਹਦਾ ਕਨਸੈਪਟ ਕੀ ਹੈ, ਮੇਨ ਨਿਚੋੜ ਕੀ ਹੈ ਇਸ ਕਿਤਾਬ ਦਾ?
ਗੁਰਪੁਰਬ ਮੁਬਾਰਕ ਦੇ ਵਿੱਚ ਬੇਸਿਕਲੀ ਅਸੀਂ ਗੁਰੂ ਨਾਨਕ ਦੇਵ ਜੀ ਦੀ ਤਿੰਨ ਜੋ ਸਿੱਖਿਆਵਾਂ ਨੇ, ਮੂਲ ਸਿੱਖਿਆਵਾਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਣਾਈ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸੀਂ ਇਹਨਾਂ ਤਿੰਨ ਚੀਜ਼ਾਂ ਨੂੰ ਮੇਨ ਰੱਖ ਕੇ ਬਣਾਈ ਹੈ।
ਹੂੰ
ਜਿਵੇਂ ਬੱਚਿਆਂ ਨੂੰ ਅੱਜ ਕੱਲ੍ਹ ਇਹਨਾਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਹੈ। ਇੱਕ ਮੈਂ ਬਹੁਤ ਦੇਖਿਆ ਇਹ ਚੀਜ਼ ਕਿ ਬੱਚਿਆਂ ਦੇ ਅੰਦਰ ਐਮਪਥੀ ਬਹੁਤ ਲੈਕ ਕਰਦੀ ਹੈ ਅੱਜ ਕੱਲ੍ਹ। ਬੱਚਿਆਂ ਨੂੰ ਇਹ ਨਹੀਂ ਹੁੰਦਾ ਕਿ ਕਿਸੇ ਦੂਜੇ ਦਾ ਨਾ ਕੋਈ ਦੁੱਖ ਹੋਵੇ। ਕਈ ਬੱਚਿਆਂ ਦੇ ਵਿੱਚ ਇਹ ਚੀਜ਼ ਹੈ ਹੀ ਨਹੀਂ ਕਿ ਉਹ ਸਮਝਣ।
ਹੂੰ
ਉਹਨਾਂ ਨੂੰ ਨਾਮ ਜਪਣ ਦਾ, ਗੁਰਦੁਆਰੇ ਜਾਓਗੇ ਤੁਸੀਂ, ਗੁਰਦੁਆਰੇ ਦੇ ਵਿੱਚ ਬੱਚੇ ਐਵੇਂ ਗੋਲ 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 ਘੁੰਮ ਰਹੇ ਨੇ, ਹੈ ਨਾ? ਅਤੇ ਉਹ ਚੀਜ਼ ਥੋੜ੍ਹਾ ਜਿਹਾ ਨਾ ਬੱਚਿਆਂ ਨੂੰ ਪਤਾ ਨਹੀਂ ਉਹ ਬੱਚੇ ਟਿਕ ਕੇ ਆਪ ਨਹੀਂ ਬੈਠ ਰਹੇ ਜਾਂ ਉਹਨਾਂ ਨੂੰ ਮਾਪੇ ਨਹੀਂ ਟਿਕਾ, ਕੜਾਹ
ਜਾਂ ਕੜਾਹ ਖਾਂਦਾ, ਕੜਾਹ ਪ੍ਰਸ਼ਾਦ ਦਾ।
ਸ਼ੌਂਕ ਹੁੰਦਾ।
ਪ੍ਰਸ਼ਾਦ ਖਾਣ ਦੀ ਉਹਨਾਂ ਨੂੰ ਹੈ ਬਸ।
ਹੂੰ
ਤੇ ਉਹ ਚੀਜ਼ਾਂ ਨਾ ਥੋੜ੍ਹੀ ਜਿਹੀ ਬੱਚਿਆਂ ਦੇ ਅੰਦਰ ਪਾਉਣ ਦੀ ਜ਼ਰੂਰਤ ਹੈ।
ਹੂੰ ਪਰ ਤੁਹਾਨੂੰ ਲੱਗਦਾ ਕਿ ਜਿਹੜੀ ਕਾਮਿਕ ਬੁੱਕ ਤੁਸੀਂ ਤਿਆਰ ਕੀਤੀ ਹੈ, ਉਸ ਜ਼ਰੀਏ ਵਾਕਈ ਹੀ ਬੱਚਿਆਂ ਨੂੰ ਚੀਜ਼ ਸਮਝ ਲੱਗ ਰਹੀ ਹੈ ਜਿਹੜੇ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੇ ਸੀ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦੇ, ਔਰ ਕਿਸ ਤਰੀਕੇ ਤੁਸੀਂ ਇਸ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਥੋੜਾ ਦੱਸੋ।
ਹਾਂਜੀ। ਅਸੀਂ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਹੀ ਬਣਾਈਏ।
ਹੂੰ ਹੂੰ
ਕਿਰਤ ਕਰੋ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਉਸ ਹਿਸਾਬ ਨਾਲ ਬਹੁਤ ਈਜ਼ੀ ਵੇ ਨਾਲ ਸਮਝਾਇਆ ਜਾਏ।
ਹੂੰ
ਈਵਨ ਅਸੀਂ ਇਹਦੇ ਵਿੱਚ ਜਿਵੇਂ ਸ਼ੇਅਰ ਕਰਨਾ, ਸ਼ੇਅਰ ਕਰਨ ਦਾ ਮਤਲਬ ਹੋ ਗਿਆ, ਹਾਂਜੀ, ਵੰਡਣਾ ਹੋ ਗਿਆ, ਆਸ-ਪਾਸ ਦੇ ਗੁਆਂਢੀਆਂ ਨਾਲ ਚੰਗੇ ਤਰੀਕੇ ਨਾਲ ਰਹਿਣਾ, ਉਹਨਾਂ ਨਾਲ ਖੁਸ਼ੀਆਂ ਵੰਡਣੀਆਂ, ਅਤੇ ਇਹ ਸਾਰੀਆਂ ਚੀਜ਼ਾਂ ਅਸੀਂ ਵਿੱਚ ਰੱਖ ਕੇ ਉਸ ਹਿਸਾਬ ਨਾਲ ਹੀ ਸਟੋਰੀ ਬਣਾਈ ਹੈ।
ਵੰਡਣਾ। ਹੂੰ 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 ਅੱਛਾ।
ਅਗਰ ਤੁਸੀਂ ਸਟੋਰੀ ਪੜ੍ਹਨ ਬੈਠੋਗੇ, ਮੈਨੂੰ ਇਹ ਫੀਡਬੈਕ ਬਹੁਤ ਆਈ ਹੈ ਕਿ ਬੱਚੇ ਸਾਡੇ ਸਟੋਰੀ ਪੜ੍ਹ ਕੇ ਨਾ ਉਹ ਕਹਿ ਰਹੇ ਆ ਵੀ ਆਪਾਂ ਵੀ ਇਸ ਵਾਰੀ ਗੁਰਪੁਰਬ ਮ- ਮਨਾਵਾਂਗੇ, ਆਪਾਂ ਕ੍ਰਿਸਮਸ ਮਨਾਉਂਦੇ ਹਾਂ, ਆਪਾਂ ਦੀਵਾਲੀ ਮਨਾਉਂਦੇ ਹਾਂ, ਆਪਾਂ ਇਸ ਵਾਰੀ ਗੁਰਪੁਰਬ ਵੀ ਮਨਾਵਾਂਗੇ। ਅਤੇ ਉਹ ਚੀਜ਼ ਨਾ ਥੋੜ੍ਹੀ ਜਿਹੀ ਸਾਨੂੰ ਜੋ ਫੀਡਬੈਕ ਮਿਲ ਰਹੀ ਹੈ ਉਸ ਨਾਲ ਤਾਂ ਸਾਨੂੰ ਲੱਗ ਰਿਹਾ ਕਿ ਬੱਚਿਆਂ ਦੇ ਵਿੱਚ ਵੈਲਿਊਜ਼ ਆ ਰਹੀਆਂ ਨੇ। ਬਾਕੀ ਥੋੜ੍ਹਾ ਜਿਹਾ ਅੱਗੇ ਵੀ ਡਿਪੈਂਡ ਕਰਦਾ ਹੈ।
ਹਾਂ, ਤੇ ਜਿਹੜਾ ਨਾਮ ਜਪਣ ਦਾ ਸੰਦੇਸ਼, ਉਹਦਾ ਕੀ ਰਿਸਪੌਂਸ ਹੈ ਬੱਚਿਆਂ ਦਾ? ਵੰਡਣ ਦਾ ਅਸੀਂ ਦੇਖ ਲਿਆ, ਕਿਰਤ ਕਰਨ ਦਾ, ਇਹਦੇ ਬਾਰੇ ਦੱਸੋ ਥੋੜਾ।
ਹਾਂਜੀ। ਹਾਂਜੀ, ਕਿਰਤ ਕਰਨ ਦਾ ਜਿਵੇਂ ਬੱਚੇ ਚਲੋ maximum they can do is ਆਪਣਾ ਕੰਮ ਖੁਦ ਕਰ ਲੈਣ, ਆਪਣੇ ਮਾਪਿਆਂ ਦਾ ਕੰਮ ਕਿਤੇ ਕੁਛ ਕਰ ਰਹੇ ਨੇ, ਜਿੱਥੇ ਹੈਲਪ ਕਰਵਾ ਸਕਦੇ ਆ ਉੱਥੇ ਹੈਲਪ ਕਰਵਾ ਦੇਣ, ਐਵੇਂ ਦੀਆਂ ਚੀਜ਼ਾਂ ਅਸੀਂ ਇਨਕਲੂਡ ਕੀਤੀਆਂ ਨੇ।
ਹੈਲਪ ਕਰ ਦੇਣ। ਹੂੰ ਅੱਛਾ, ਠੀਕ ਹੈ।
ਅਦਰ ਦੈਨ that ਨਾਮ ਜਪਣਾ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਣਾ ਕਿ ਉੱਥੇ ਤੁਸੀਂ ਸ਼ਾਂਤੀ ਨਾਲ ਬੈਠਣਾ ਹੈ, ਤੁਸੀਂ ਚੁੱਪ ਕਰਕੇ ਬੈਠਣਾ ਹੈ, ਗੁਰੂ ਸਾਹਿਬ ਜੋ ਕਹਿ ਰਹੇ ਹੈ ਸੁਣਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਬੱਚਾ ਜਿੰਨਾ ਸੁਣਦਾ ਹੈ, ਜੋ ਦੇਖਦਾ ਹੈ, ਉਹੀ ਸਿੱਖਦਾ ਹੈ।
ਹਾਂ ਹਾਂ ਹੂੰ ਉਹੀ ਕਰਦਾ, ਬਿਲਕੁਲ, ਕਿਉਂਕਿ ਮੈਂ ਇੱਕ ਵੀਡੀਓ ਵੀ ਵਾਇਰਲ ਹੁੰਦੀ ਦੇਖੀ ਸੀ, ਬੱਚੇ ਉਹ ਡੈਮੋ ਇੱਕ ਕਹਿ ਲਈਏ ਤੁਸੀਂ ਬਣਾ ਕੇ ਕੋਈ ਚੌਰ ਸਾਹਿਬ ਕਰਦਾ ਪਿਆ ਹਨਾ, ਕੋਈ ਸਿਰ ਤੇ ਸਰੈਣਾ ਲੈ ਕੇ ਚਲੀ ਜਾਂਦਾ ਸਤਨਾਮ ਵਾਹਿਗੁਰੂ।
ਹਾਂਜੀ। ਹਾਂਜੀ।
ਬੇਸ਼ੱਕ ਉਹ ਇੱਕ ਇਹ ਨਹੀਂ ਕਹਿ ਸਕਦੇ ਕਿ ਉਹਦਾ ਧਾਰਮਿਕ ਭਾਵਨਾਵਾਂ ਹਰਟ ਕੀਤੀਆਂ, ਬਟ ਇੰਨਾ ਕੀ ਉਹਨਾਂ ਦਾ ਧਿਆਨ ਇਸ ਪਾਸੇ ਹੈਗਾ। ਸੋ ਮੈਂ ਉਮੀਦ ਕਰਦਾ ਇਸ ਕਾਮਿਕ ਦੇ ਜ਼ਰੀਏ ਵੀ ਉਹ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਸਿੱਖ ਰਹੇ ਹੋਣਗੇ।
ਹਾਂਜੀ। ਹਾਂਜੀ।
ਹੁਣ ਅਗਲੀ ਕਿਤਾਬ ਦੇ ਉੱਤੇ ਗੱਲ ਕਰਦੇ ਹਾਂ, Goli and the Golden Temple. ਹੁਣ ਗੋਲੀ ਕੀ ਮਤਲਬ ਗੋਲਡਨ ਟੈਂਪਲ ਨਾਲ ਇਹਦਾ ਕੀ ਲੈਣ ਦੇਣਾ ਹੈ, ਕੀ ਚੀਜ਼ ਹੈ, ਇਹਦੇ ਬਾਰੇ ਦੱਸੋ।
ਹਾਂਜੀ। ਦੇਖੋ, ਸਾਡੇ ਪੰਜਾਬ ਦਾ ਕਲਚਰ ਹੈ, ਕੋਈ ਵੀ ਬਾਹਰੋਂ ਦੀ ਆਏਗਾ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਹਰਿਮੰਦਰ ਸਾਹਿਬ ਤਾਂ ਲੈ ਕੇ ਹੀ ਜਾਵਾਂਗੇ।
ਬਿਲਕੁਲ।
ਅਤੇ that is something concept base on that.
ਹਾਂ,
Goli is ਉਹਨਾਂ ਦਾ ਫੈਮਿਲੀ ਫਰੈਂਡ ਹੈ, ਰਾਈਟ?
ਅੱਛਾ
ਉਹ ਫੈਮਿਲੀ ਆਉਂਦੀ ਹੈ ਅਤੇ ਉਹਨਾਂ ਨੂੰ ਉਹ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਨੇ।
ਅੱਛਾ, ਫੈਮਿਲੀ ਕਿੱਥੋਂ ਦੀ ਹੁੰਦੀ ਹੈ?
They are from Tamil Nadu.
ਅੱਛਾ, ਸਾਊਥ ਇੰਡੀਅਨ ਹੈ।
ਹਾਂਜੀ, ਸਾਊਥ ਇੰਡੀਅਨ।
ਅੱਛਾ,
ਅਤੇ ਉਹ ਆਉਂਦੇ ਨੇ, ਗੋਲੀ ਉਸੇ ਕਰੈਕਟਰ ਦਾ ਨਾਮ ਹੈ।
ਓ ਅੱਛਾ।
ਸੋ ਉਹਨੂੰ ਉਹ ਲੈ ਕੇ ਜਾਂਦੇ ਨੇ ਛੁੱਟੀਆਂ ਦੇ ਵਿੱਚ ਹਰਿਮੰਦਰ ਸਾਹਿਬ, ਅਤੇ ਉੱਥੇ ਅਸੀਂ ਥੋੜ੍ਹਾ ਥੋੜ੍ਹਾ ਬਹੁਤ ਬੇਸਿਕ ਚੀਜ਼ਾਂ ਜਿਵੇਂ
ਹੂੰ ਯਾਨੀ ਕਿ ਇਹ ਗੋਲੀ ਹੈ, ਇਹ ਸਾਊਥ ਇੰਡੀਅਨ।
ਇਹ ਗੋਲੀ ਹੈ।
ਅੱਛਾ, ਠੀਕ ਹੈ, ਠੀਕ ਹੈ, ਓਕੇ।
ਅਤੇ ਬਹੁਤ ਬੇਸਿਕ ਚੀਜ਼ਾਂ ਕਿ ਜਿਵੇਂ ਹਰਿਮੰਦਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਕਿਉਂ ਨੇ, ਕਿੰਨੇ ਗੁਰੂਆਂ ਦੀ, ਕਿੰਨੇ ਭਗਤਾਂ ਦੀ ਬਾਣੀ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਹਾਂ ਹੂੰ ਹਾਂ
ਉਹ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਅਸੀਂ ਕਰਕੇ ਉਹਦੇ ਵਿੱਚ ਪਾਈਆਂ ਹੋਈਆਂ, ਜਿੰਨੇ ਕਿ ਬੱਚੇ ਯਾਦ ਵੀ ਕਰ ਸਕਣ।
ਹਾਂ, ਠੀਕ ਹੈ। ਯਾਨੀ ਕਿ ਤੁਹਾਡੀ ਦੂਜੀ ਬੁੱਕ ਹੈ, ਇੱਕ ਯਾਤਰਾ ਦੇ ਉੱਤੇ ਹੈ, ਤੁਸੀਂ ਕਿਸ ਤਰ੍ਹਾਂ ਹੌਸਪਿਟੈਲਿਟੀ ਜਿਹੜੀ ਅਸੀਂ ਆਪਣੀ ਕਮਿਊਨਿਟੀ 'ਚ ਕਰਦੇ ਹਾਂ ਜਾਂ ਫਿਰ ਪੰਜਾਬੀ ਕਰਦੇ ਨੇ ਇਨਫੈਕਟ, ਹੈ ਨਾ, ਤੇ ਉਸ ਤਰ੍ਹਾਂ ਤੁਸੀਂ ਉਹਨਾਂ ਨੂੰ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਹੋ, ਯਾਨੀ ਕਿ ਇਹ ਸਾਰਾ ਕਨਸੈਪਟ ਉਹਨਾਂ ਦੇ ਨਾਲ।
ਹਾਂਜੀ। ਹਾਂਜੀ, ਐਗਜ਼ੈਕਟਲੀ। ਹਾਂਜੀ। ਹਾਂਜੀ।
ਇਹ ਕੜਾ, ਕੜੇ ਦਾ ਇੱਕ ਕੀ ਕਨਸੈਪਟ ਹੈ? ਤਸਵੀਰ ਵਿੱਚ ਮੈਂ ਦੇਖਦਾ ਬੱਚਾ ਇਸ਼ਾਰਾ ਕਰਦਾ ਪਿਆ ਕੜੇ ਵੱਲ।
ਹਾਂਜੀ, ਤੇ ਜਿਵੇਂ ਨਾ ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਕੜਾ ਕਿਉਂ ਪਾਇਆ ਹੋਇਆ, ਕੀ ਹੈ ਕੀ ਨਹੀਂ, ਤੇ ਉਹ ਬੱਚਾ ਕਹਿੰਦਾ ਕਿ ਮੈਨੂੰ ਤੇਰੇ ਵਰਗੀ ਐਵੇਂ ਦੀ ਚੂੜੀ ਚਾਹੀਦੀ ਹੈ।
ਅੱਛਾ।
ਤੇ ਫਿਰ ਉਹਨੂੰ ਦੱਸਦੇ ਕਿ ਇਹ ਚੂੜੀ ਨਹੀਂ ਹੈ, ਇਹ ਕੜਾ ਹੈ।
ਹਾਂ ਹਾਂ
Though we didn't go in detail here, we are planning some other things also, ਤੇ ਅਸੀਂ ਉੱਥੇ ਇਹਨਾਂ ਚੀਜ਼ਾਂ ਬਾਰੇ ਹੋਰ ਗੱਲ ਕਰਾਂਗੇ।
ਹਾਂ ਹਾਂ ਅੱਛਾ।
ਤੇ ਇਹ ਥੋੜਾ ਜਿਹਾ ਬਸ ਅਸੀਂ ਮਤਲਬ ਲਾਈਕ ਸਨੀਕ ਪੀਕ ਕਿ this is not ਚੂੜੀ, this is ਕੜਾ, This means something, ਹੈ ਨਾ?
ਕੜਾ। ਅੱਛਾ,
ਤੇ ਉਹ ਚੀਜ਼ ਨੂੰ ਅਸੀਂ ਥੋੜਾ ਜਿਹਾ ਉਹਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ। ਤੇ ਇਹ ਬੱਚਾ ਜਿੱਥੇ ਹੈਰਾਨ ਹੁੰਦੇ, ਉਹਦੇ ਮੰਮੀ ਪਾਪਾ ਵੀ ਹੈਰਾਨ ਹੁੰਦੇ, ਇਹ ਕੀ ਚੀਜ਼ ਹੈ?
<laughs> ਮੈਂ ਬਣਾਇਆ ਤਾਂ ਸਾਰਾ ਕੁਝ ਹੈ। ਇਹ ਹੈ ਗੁਰੂ ਗ੍ਰੰਥ ਸਾਹਿਬ ਬਾਰੇ। ਉਹ ਪੁੱਛਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਵੀ ਸਾਰੇ ਲੋਕੀ ਉਹਨਾਂ ਨੂੰ ਕਿਉਂ ਮੱਥਾ ਟੇਕ ਰਹੇ ਨੇ, ਹੈ ਨਾ?
ਅੱਛਾ। ਹਾਂ
ਤੇ ਕਈਆਂ ਨੂੰ ਨਹੀਂ ਪਤਾ ਹੁੰਦਾ ਕਿ ਕਿਉਂਕਿ ਜਦ ਛੋਟੇ ਹੁੰਦੇ ਨਾ ਬੱਚੇ, ਉਹਨਾਂ ਨੂੰ ਲੱਗਦਾ ਕਿ ਅਸੀਂ ਜਾ ਕੇ ਜੋ ਉੱਥੇ ਬਾਬਾ ਜੀ ਬੈਠੇ ਆ ਨਾ, ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ।
ਹਾਂ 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 ਹਾਂ
ਫਿਰ ਹੌਲੀ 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 ਬੱਚਿਆਂ ਨੂੰ ਜਦ ਇੱਥੋਂ ਦੀ ਸਮਝ ਆਏਗੀ ਕਿ ਉੱਥੇ ਬਾਬਾ ਜੀ ਨੂੰ ਨਹੀਂ ਮੱਥਾ ਟੇਕਦੇ ਆਪਾਂ, ਗੁਰੂ ਗ੍ਰੰਥ ਸਾਹਿਬ ਜੋ ਸਾਡੇ ਗਿਆਰ੍ਹਵੇਂ ਗੁਰੂ ਨੇ, ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ।
ਹਾਂ
ਤੇ ਉਹ ਬੱਚਾ ਉਸ ਵੇਲੇ ਮਤਲਬ ਹੈਰਾਨ ਹੁੰਦਾ ਕਿ ਇਹ ਇੱਕ ਕਿਤਾਬ ਨੂੰ ਕਿਉਂ ਮੱਥਾ ਟੇਕ ਰਹੇ ਨੇ, ਕਿ ਉਹ ਤਾਂ ਜਸਟ ਇੱਕ ਕਿਤਾਬ ਹੈ।
ਅੱਛਾ। ਹਾਂ।
ਪਰ ਉਹ ਸਾਨੂੰ ਪਤਾ ਹੈ ਕਿ ਉਹ ਇੱਕ ਕਿਤਾਬ ਨਹੀਂ ਹੈ, ਉਹ ਸਾਡੇ ਵਾਸਤੇ ਸਾਕਸ਼ਾਤ ਗੁਰੂ ਸਾਹਿਬ ਹੈ।
ਹੂੰ
ਉਹ ਦੇਹ ਰੂਪ ਨਹੀਂ ਹੈ, ਪਰ ਉਹ ਗੁਰੂ ਸਾਹਿਬ ਹੈ, ਜੋਤ ਰੂਪ ਹੈ ਉਹ।
ਹੂੰ ਹੂੰ ਠੀਕ ਹੈ।
ਤੇ ਉਹ ਚੀਜ਼ ਅਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਮਾਤਾ ਪਿਤਾ ਵੀ ਸੁਣਦੇ ਨੇ ਕਿ ਉੱਥੇ, ਕਿਉਂਕਿ ਇਹ ਥੋੜ੍ਹੇ ਜਿਹੇ ਕੰਸੈਪਟਸ ਜੋ ਹੈ ਨਾ, ਅਸੀਂ ਪਹਿਲਾਂ ਇੱਕ kind of we used to host a room, ਤੇ ਉੱਥੇ ਕਾਫੀ ਲੋਕ ਫੋਰਨ ਤੋਂ ਵੀ ਆਉਂਦੇ ਸੀਗੇ, ਸਾਊਥ ਵਗੈਰਾ ਤੋਂ ਵੀ ਕਾਫੀ ਆਉਂਦੇ ਸੀ।
ਹੂੰ ਹੂੰ
ਅਸੀਂ being a culture of Punjab, ਤੇ ਅਸੀਂ ਉਹਨਾਂ ਨੂੰ, ਸਾਡੇ ਨੇੜੇ ਇੱਕ ਗੁਰਦੁਆਰਾ ਸਾਹਿਬ ਹੈ ਬਹੁਤ ਸੋਹਣਾ, ਉੱਥੇ ਕਥਾ ਕੀਰਤਨ ਸਭ ਕੁਝ ਬਹੁਤ ਸੋਹਣਾ ਹੁੰਦਾ ਸ਼ਾਮ ਨੂੰ, ਅਸੀਂ ਉੱਥੇ ਲੈ ਜਾਂਦੇ ਸੀ।
ਹੂੰ
ਤੇ ਸਾਨੂੰ ਕਈ ਵਾਰ ਐਵੇਂ ਦਾ ਰਿਸਪੌਂਸ ਮਿਲਿਆ ਹੈ, ਇੱਥੇ ਲਾਈਵ ਮਿਊਜ਼ੀਸ਼ੀਅਨਸ ਬੈਠਦੇ ਨੇ, ਤੇ that was something ਕਿ ਉਹਨਾਂ ਨੂੰ ਨਹੀਂ ਪਤਾ ਕਿ ਕੀਰਤਨ ਹੋ ਰਿਹਾ ਹੈ, ਕਿਉਂਕਿ ਉਹ ਕੰਨਾਂ ਨੂੰ ਸੁਣਨ ਦੇ ਵਿੱਚ ਉਹ ਤੁਹਾਨੂੰ ਸਕੂਨ ਮਿਲਦਾ ਉਹਨੂੰ, ਚਾਹੇ ਉਹ ਉਹਨਾਂ ਨੂੰ ਸਮਝ ਆ ਰਿਹਾ ਚਾਹੇ ਨਹੀਂ ਆ ਰਿਹਾ, ਪਰ ਉਹ ਸੁਣ ਕੇ ਉਹਨਾਂ ਨੂੰ ਸਕੂਨ ਮਿਲਦਾ।
ਸਕੂਨ ਮਿਲਦਾ ਨਹੀਂ ਆ ਰਿਹਾ। ਹੂੰ
ਤੇ ਉਹ ਵੀ ਕੰਸੈਪਟ ਅਸੀਂ ਥੋੜ੍ਹਾ ਜਿਹਾ ਵਿੱਚ ਪਾਇਆ ਕਿ ਇੱਥੇ ਲਾਈਵ ਮਿਊਜ਼ੀਸ਼ੀਅਨਸ ਬੈਠੇ ਨੇ, ਕੀਰਤਨ ਹੋ ਰਿਹਾ, ਇਹ ਵੀ ਜਿਹੜਾ ਕੀਰਤਨ ਹੋ ਰਿਹਾ ਇਹ ਵੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਦੀ ਲਈਆਂ ਗਈਆਂ ਨੇ।
ਗੁੱਡ।
ਤੇ ਇਹ ਚੀਜ਼ਾਂ ਅਸੀਂ ਥੋੜ੍ਹਾ ਜਿਹਾ ਉਹਦੇ 'ਤੇ ਫੋਕਸ ਕੀਤਾ ਹੈ।
ਸੋ ਵਾਕਿਆ ਪਲਿੰਦਰ ਜੀ, ਬਹੁਤ ਸੋਹਣਾ ਕਨਸੈਪਟ ਹੈ ਤੁਹਾਡਾ। ਜਿਸ ਤਰ੍ਹਾਂ ਤੁਸੀਂ ਬੇਸ਼ੱਕ ਹੈ ਦੇਖਣ ਨੂੰ ਕਿਸੇ ਨੂੰ ਤਸਵੀਰਾਂ ਲੱਗਦੀਆਂ ਹੋਣ ਜਾਂ ਫਿਰ ਜਦੋਂ ਤੱਕ ਮੈਂ ਵੀ ਨਹੀਂ ਸੀ ਇਹਦੇ ਬਾਰੇ ਜਾਣਕਾਰੀ ਤੁਹਾਡੇ ਤੋਂ ਲਈ, ਉਦੋਂ ਤੱਕ ਮੈਨੂੰ ਵੀ ਨਹੀਂ ਸੀ ਪਤਾ, ਪਰ ਤੁਸੀਂ ਬਹੁਤ ਸੋਹਣਾ ਉਪਰਾਲਾ ਕਰਦੇ ਪਏ ਹੋ। ਤੁਹਾਡੇ ਇਸ ਉਪਰਾਲੇ ਨੂੰ ਸਲਾਮ ਹੈ ਤੇ ਉਮੀਦ ਕਰਦਾ ਜਿੰਨੇ ਵੀ ਪੰਜਾਬ ਦੇ ਛੋਟੇ ਛੋਟੇ ਬੱਚੇ ਨੇ, ਬੇਸ਼ੱਕ ਉਹ ਸਿੱਖ ਨੇ, ਨਹੀਂ ਸਿੱਖ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਵਾਸਤੇ ਹਰ ਇੱਕ ਇਨਸਾਨ ਹੈ, ਉਹ ਇੱਕ ਬਰਾਬਰ ਹੈ।
ਹਾਂਜੀ। ਜੀ,
ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ। ਸੋ ਉਸੇ ਉਦੇਸ਼ ਨੂੰ ਤੁਸੀਂ ਅੱਗੇ ਲੈ ਕੇ ਜਾਓ। ਸਾਡੇ ਵੱਲੋਂ ਵੀ, ਤਮਾਮ ਦਰਸ਼ਕਾਂ ਵੱਲੋਂ ਵੀ ਖੂਬ ਸਾਰੀਆਂ ਮੁਬਾਰਕਾਂ ਤੁਹਾਨੂੰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਅੱਜ ਇੱਥੇ ਆਏ ਤੇ ਸਾਰੀ ਐਕਸਪਲੇਨੇਸ਼ਨ ਜਿਹੜੀ ਤੁਸੀਂ ਦਿੱਤੀ ਇਸ ਕਨਸੈਪਟ ਦੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ, ਸ਼ੁਕਰੀਆ।
ਸੋ ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਕਰਕੇ, ਅਸੀਂ ਨਹੀਂ ਕਹਿੰਦੇ ਕਿ ਮੋਬਾਈਲ ਬਿਲਕੁਲ ਹੀ ਖਤਮ ਕਰ ਦਿੱਤੇ ਜਾਣ, ਪਰ ਉਹ ਇੱਕ ਨਸ਼ੇ ਦੀ ਲਤ ਵਰਗੋਂ ਤੁਹਾਡੇ ਬੱਚਿਆਂ ਨੂੰ, ਤੁਹਾਡੀਆਂ ਔਲਾਦਾਂ ਨੂੰ ਨਾ ਲੱਗ ਜਾਣ, ਕਿਉਂਕਿ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਘਾਤਕ ਹੈ, ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ। ਸੋ ਕਿਤੇ ਨਾ ਕਿਤੇ ਆਪਣੇ ਧਰਮ ਨਾਲ ਜੁੜੇ ਰਹਿਣ ਦੇ ਲਈ ਅਜਿਹੀਆਂ ਕਾਮਿਕਸ ਨੂੰ ਜ਼ਰੂਰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਤੇ ਸਿਖਾਉਣਾ ਚਾਹੀਦਾ, ਤਾਂ ਜੋ ਆਪੋ ਆਪਣੇ ਮਜ਼ਹਬਾਂ ਦੀ ਜਾਣਕਾਰੀ ਵੀ ਜ਼ਰੂਰ ਮਿਲ ਸਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਫਿਲਹਾਲ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।